Amritsar Lawrence Road ਤੇ ਇੱਕ ਅਜੀਬੋ-ਗਰੀਬ ਚੋਰੀ ਦੀ ਘਟਨਾ ਸਾਹਮਣੇ ਆਈ, ਜਿੱਥੇ ਇੱਕ ਚਾਹ ਦੀ ਦੁਕਾਨ ਤੇ ਬੈਠੇ ਨੌਜਵਾਨ ਦਾ ਪਰਸ ਅਵਾਰਾ ਕੁੱਤਾ ਚੁੱਕ ਕੇ ਫਰਾਰ ਹੋ ਗਿਆ। ਸਾਰੀ ਵਾਰਦਾਤ ਦੁਕਾਨ ਦੇ ਲੱਗੇ CCTV ਕੈਮਰੇ ਵਿੱਚ ਕੈਦ ਹੋ ਗਈ। ਪਰਸ ਵਿੱਚ ਨਕਦੀ, ATM card ਅਤੇ ਦਸਤਾਵੇਜ਼ ਸਨ। ਪੀੜਤ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਾਈ, ਜਿਸ ਤੋਂ ਬਾਅਦ ਉੱਥੇ ਲੱਗਾ CCTV camera check ਕੀਤਾ ਗਿਆ ਅਤੇ CCTV ਵਿੱਚ ਆਇਆ ਕਿ ਕੁੱਤੇ ਨੇ ਪਰਸ ਚੋਰੀ ਕੀਤਾ ਹੈ।
ਇਹ ਐਸ ਬਲਵੀਰ ਕੁਮਾਰ।
ਕਿਹੜੀ ਜਗ੍ਹਾ ਡਿਊਟੀ?
ਨਾਵਲਟੀ ਚੌਂਕ ਜੀ।
ਕੀ ਮਾਮਲਾ ਸਾਹਮਣੇ ਆਇਆ?
ਮਾਮਲਾ ਆਇਆ, ਇੱਕ ਲੜਕਾ ਆਇਆ, ਕਹਿੰਦਾ ਮੇਰਾ ਪਰਸ ਕੁੱਤਾ ਲੈ ਗਿਆ ਜੀ, ਤੇ ਉਹ ਕੁੱਤੇ ਦੇ ਮਗਰ ਮਗਰ ਵੇਖਿਆ, ਪਰ ਕੁੱਤਾ ਸਾਨੂੰ ਦਿਖਾਈ ਨਹੀਂ ਦਿੱਤਾ। ਬਾਅਦ 'ਚ ਦਿਖਾਈ ਦਿੱਤਾ, ਪਰ ਕੁੱਤੇ ਕੋਲ ਕੋਈ ਚੀਜ਼ ਨਹੀਂ ਬਰਾਮਦ ਹੋਈ।
ਬਾਬਾ ਜੀ, ਇਹ ਐਸਆਈ ਸਾਹਿਬ, ਮਾਮਲਾ ਪਹਿਲੀ ਵਾਰੀ ਆਇਆ ਇਸ ਤਰ੍ਹਾਂ ਕਿ ਕੁੱਤਾ ਚੋਰ?
ਇਹ ਕੁੱਤਾ ਚੋਰ ਤਾਂ ਪਹਿਲੀ ਵਾਰ ਆਇਆ, ਪਰ ਚੋਰ ਤਾਂ ਬੜੇ ਵੇਖੇ, ਪਰ ਕੁੱਤਾ ਚੋਰ ਤਾਂ ਪਹਿਲੀ ਵਾਰੀ ਵੇਖਣ ਦੇ ਆਪਾਂ।
ਅੱਛੀ ਵਿੱਚ ਵੀ ਆਇਆ ਕਿ ਕੁੱਤਾ ਪਰਸ ਚੋਰਦਾ ਪਿਆ?
ਹਾਂ, CCTV ਕੈਮਰੇ ਵਿੱਚ ਆਇਆ ਵੀ ਕੁੱਤਾ ਪਰਸ ਲੈ ਕੇ ਜਾਣ ਡਿਆ ਸੀ।
ਹੁਣ ਪੜਤਾਲ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਕੀਤੀ ਜਾ ਰਹੀ ਹੈ।
ਅੱਛਾ, ਸਮਾਨ ਕੀ ਕੀ ਸੀ ਉਹਦੇ ਵਿੱਚ, ਉਹ ਦੱਸਿਆ ਉਹਨੇ ਕੁਛ?
ਉਹ ਦੱਸਦਾ ਉਹ ਪੈਸੇ ਹੈਗੇ ਆ ਵਿੱਚ ਹੀ, ਤੇ ਆਇਡੈਂਟੀ ਕਾਰਡ, ਡਾਕੂਮੈਂਟ ਹੈ ਕੁਛ।
ਅੱਛਾ ਬਲਬੀਰ ਜੀ, ਕੋਈ ਇਨਸਾਨ ਹੁੰਦਾ ਤੇ ਫਿਰ ਤੇ ਪਰਚਾ ਦਰਜ ਕਰ ਦੇਣਾ ਸੀ, ਹੁਣ ਕੁੱਤੇ ਤੇ ਕੀ ਕਰੋਗੇ ਕਾਰਵਾਈ?
ਉਹ ਬਾਅਦ ਚ ਵੇਖਦੇ ਆ ਕੀ ਕਰਨਾ ਕੀ ਨਹੀਂ।
Bureau report, Parkh TV, Amritsar.